full van ਲਾਉਣ ਲੱਗੇ ਆ ਗਲੇ ਨੂੰ। ਠੀਕ ਹੈ ਜੀ, ਆਪਾਂ ਨੇ ਆਹ ਲੈ ਲਈ ਆ ਪੱਟੀ। ਪੱਟੀ ਦੇ ਉੱਪਰ ਆਪਾਂ ਨੇ ਲੈਸ ਧਰ ਲਈ ਹੈ, ਥੋੜੀ ਜਿਹੀ ਫਿਨਿਸ਼ਿੰਗ ਜੀ ਆ ਜੂਗੀ ਵਿੱਚ। ਤੇ ਆਪਾਂ ਨੇ ਪਹਿਲਾਂ ਸਿਲਾਈ ਲਾ ਲੈਣੀ ਹੈ ਲੈਸ ਰੱਖ ਕੇ ਉੱਪਰ। ਆਪਾਂ ਨੇ ਲਾਉਂਦੇ ਜਾਈ ਜਾਣਾ ਲੈਸ। ਇਹ ਆਪਣੀ ਲੱਗ ਗਈ ਹੈ ਲੈਸ ਜੀ। ਆਪਾਂ ਨੇ ਪੱਟੀ ਡੇਢ ਕੁ ਇੰਚ ਦੀ ਲੱਤੀ ਤੀ ਇਹ। ਇਹ ਆਪਾਂ ਨੇ ਸਿੱਧਾ ਕਮੀਜ਼ ਰੱਖ ਲੈਣਾ ਜੀ। ਇਹਦੇ ਉੱਪਰ ਰੱਖ ਦੇਣੀ ਆਪਾਂ ਨੇ ਪੱਟੀ ਪੁੱਠੀ ਤੇ ਇਹਦੇ ਆਲੇ ਦੁਆਲੇ ਆਪਾਂ ਨੇ ਸਿਲਾਈ ਲਾ ਦੇਣੀ ਹੈ। ਜਿੱਥੇ ਆਪਾਂ ਨੇ ਲੈਸ ਲਾਈ ਤੀ ਉਹੀ ਮਤਲਬ ਸਿਲਾਈ ਜਿਹੜੀ ਪੁੱਠੇ ਪਾਸੇ ਆਪਣੀ ਦਿਖਦੀ ਹੈ ਨਾ, ਉਹਦੇ ਉੱਪਰ ਆਪਾਂ ਨੇ ਸਿਲਾਈ ਲਾਉਂਦੇ ਜਾਈ ਜਾਣਾ। ਤੇ ਇੱਦਾਂ ਇਹਨੂੰ ਸਿਲਾਈ ਲਾਉਂਦੇ ਜਾਈ ਜਾਣਾ ਉੱਪਰ। ਸਾਰੇ ਆਲੇ ਦੁਆਲੇ ਉੱਕਣੇ ਘੁਮਾ ਦੇਣੀ ਹੈ। ਉਹੀ ਜਿਹੜੀ ਸਿਲਾਈ ਆਪਾਂ ਨੂੰ ਦਿਖਦੀ ਹੈ ਵੱਜੀ ਹੋਈ, ਜਿਹਦੇ ਨਾਲ ਆਪਾਂ ਨੇ ਲੈਸ ਅਟੈਚ ਕਰੀ ਤੀ, ਉਹਦੇ ਉੱਪਰ ਮਾਰਦਿਆਂ ਨੇ ਜਾਈ ਜਾਣਾ ਆਪਾਂ ਨੇ ਸਿਲਾਈ। ਨੀਚੇ ਆਪਾਂ ਨੇ ਖੂੰਜੇ ਪਰ ਦੋ ਟੱਕ ਲਾ ਲੈਣੇ ਨੇ, ਕਿਉਂਕਿ ਆਪਣੀ ਸੌਖੀ ਮੁੜ ਜੂਗੀ ਫਿਰ ਵਿੱਚ ਨੂੰ ਪੱਟੀ। ਆਪਾਂ ਨੇ ਵਾਧੂ ਕੱਟ ਦੇਣੀ ਹੈ ਜੀ। ਆਪਣੀ ਲੱਗ ਗਈ ਹੈ ਜੀ ਪੱਟੀ ਪੂਰੀ। ਇੱਥੇ ਆਪਾਂ ਨੇ ਖੂੰਜੇ ਉੱਪਰ ਦੋ ਟੱਕ ਲਾ ਲੈਣੇ, ਕਿਉਂਕਿ ਸੌਖੇ ਤਰੀਕੇ ਨਾਲ ਫੋਲਡ ਹੋ ਜੂਗੀ ਵਿੱਚ ਨੂੰ।
ਹੁਣ ਆਪਾਂ ਨੇ ਮਾਰਨੀ ਹੈ ਇਹਦੇ ਉੱਪਰ ਸਿਲਾਈ ਤੇ ਇਹਨੂੰ ਵਿੱਚ ਨੂੰ ਫੋਲਡ ਕਰ ਦੇਣਾ ਆਪਾਂ ਨੇ। ਉਹ ਆਪਣੇ ਆਪ ਹੀ ਵਿੱਚ ਨੂੰ ਫੋਲਡ ਸਹੀ ਤਰੀਕੇ ਨਾਲ ਹੋ ਜਾਂਦੀ ਹੈ ਜਦ ਆਪਾਂ ਨੇ ਸਿੱਧੀ ਕਰਨੀ ਹੈ ਪੱਟੀ। ਆਪਾਂ ਨੇ ਸਿਲਾਈ ਲਾਉਂਦੇ ਚੱਲ ਜਾਣਾ। ਦੇਖੋ ਆਪਣੀ ਥੋੜ੍ਹੀ ਥੋੜ੍ਹੀ ਨਿਕਲੇ, ਫਿਨਿਸ਼ਿੰਗ ਦੇਣ ਵਾਸਤੇ ਲੈਸ ਨਿਕਲੇ ਥੋੜ੍ਹੀ ਥੋੜ੍ਹੀ। ਇਹਦੇ ਉੱਪਰ ਆਪਾਂ ਨੇ ਸਿਲਾਈ ਲਾਉਂਦਿਆਂ ਨੇ ਚਲੇ ਜਾਣਾ। ਆ ਦੇਖੋ ਜੀ, ਆਪਣਾ ਪ੍ਰੋਪਰ ਸਹੀ ਆਈ ਆ ਪੱਟੀ ਲੱਗੀ ਹੋਈ। ਇੱਥੇ ਆਪਾਂ ਨੇ ਪੱਕਾ ਕਰ ਦੇਣਾ ਤੇ ਆਪਣੀ ਪੱਟੀ ਲੱਗ ਗਈ ਹੈ। ਦੇਖੋ ਕਿੰਨਾ ਸੋਹਣਾ ਲੱਗੀ ਹੈ ਪੱਟੀ, ਐਨ ਫਿਨਿਸ਼ਿੰਗ ਦੇ ਨਾਲ ਲੱਗੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।